ਆਈਟਮ ਇੱਕ ਵਾਰੀ ਚਾਲਾਏ ਸ਼ਰਧਾ ਬੋਲੇ ਸੁਨਕਾਰ ਸੁਨਕਾਰ ਜੀ ਆਕਾਰ ਜੀ ਮਾਰਦੇ ਰੱਖਾ ਦੇ ਬਾਰਨ ਕੋਰਤ ਵਾਲਾ ਬੰਦਾ ਉਹ ਨੋੜਾ ਅਰ ਜੀ ਆਕਾਰ ਇੱਕ ਕੱਲ ਵਿਆਹ ਹੋ ਗਿਆ ਕੁਲਿਆ ਦਾ ਕਾਡਾ ਪ੍ਰੋਗਰਾਮ ਵਿੱਚ ਵੀ ਮੇਡੋ ਕੋਈ ਸਾਡੀ ਆਸ ਨਹੀਂ ਆ ਸਕਦਾ ਕੋਈ ਜਿਹੜਾ ਕੰਮ ਕਰਦਾ ਚਲੋ ਉਹ ਹੀ ਨਾ ਚੱਲ ਕਾਕ ਦੇ ਆਰੇ ਆਪਾਂ ਚੱਲ ਕਾਪੀ ਪੜ੍ਹਦੇ ਹਾਂ ਚਾਈ ਸਮਾਂ ਕਰਦੇ ਦੋ ਚਾਹੇ ਮੰਮੀ ਵੀ ਉਹਦੀ ਆਪਣੀ ਅੰਦਰ ਆਜੋ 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 वाहे गुरु जी का खालसा वाहेगुरु जी की फतेह गुरु प्यारी साहस जी ਜੋ ਸਾਡੀ ਮਦਦ ਵਾਸਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਤੇ ਉਹਨਾਂ ਦੀ ਟੀਮ ਨੇ ਤੇ ਡਾਕਟਰ ਉਰਾਏ ਜੀ ਜਿਨ੍ਹਾਂ ਨੇ ਇਹਨਾਂ ਨੂੰ ਸੇਵਾ ਬਖਸ਼ੀ ਹੈ ਇਹਨਾਂ ਨੇ ਆਣ ਕੇ ਸਾਡੇ ਹੜਪੀੜਤਾ ਦੇ ਪਰਿਵਾਰਾਂ ਲਈ ਜੋ ਲੜਕੀਆਂ ਦੇ ਵਿਆਹ ਮਿੱਥੇ ਸਨ ਉਹਨਾਂ ਦੇ ਵਿੱਚ ਮਦਦ ਕਰਨ ਲਈ ਭੇਜਿਆ ਹੈ ਸਤਿਗੁਰੂ ਜੀ ਇਹਨਾਂ ਦੀ ਚੜ੍ਹਦੀ ਕਲਾ ਕਮ ਬਖਸ਼ਿਸ਼ ਕਰਨ ਅੱਗੇ ਵੀ ਇਹਨਾਂ ਹੜਪੀੜਤਾ ਨੇ ਵਾਸਤੇ ਬੜੀ ਮਦਦ ਕੀਤੀ ਹੈ ਕਿਉਂਕਿ ਇਨਾ ਡੀਲ ਵਗੈਰਾ ਖਾਦ ਵਗੈਰਾ ਕਈ ਚੀਜ਼ਾਂ ਸਾਡੇ ਵਾਸਤੇ ਭੇਜੀਆਂ ਅਸੀਂ ਜਿਹੜੀਆਂ ਸਹੀ ਟਿਕਾਣੇ ਉਜੀਆਂ ਨੇ ਉਹ ਪੁਜੀਆਂ ਕਿੰਨਾ ਕਰਕੇ ਜੋ ਸਰਦਾਰ ਮਾਨਪ੍ਰੀਤ ਸਿੰਘ ਜੀ ਚਮਿਆਰੀ ਤੋਂ ਪੱਤਰਕਾਰ ਵੀ ਨੇ ਤੇ ਸਟੂਡੈਂਟ ਉਹਦੇ ਬੱਚਿਆਂ ਨੂੰ ਪੜਾਉਂਦੇ ਵੀ ਨੇ ਮਾਸਟਰ ਨੇ ਇਸ ਕਰਕੇ ਇਨਾ ਕਰਕੇ ਸਹੀ ਤਰੀਕੇ ਨਾਲ ਉਹਦੀ ਵੰਡ ਕੀਤੀ ਆਇਆ ਬਹੁਤ ਕੋਸ਼ਿਸ਼ ਪਰ ਗਲਤ ਹੱਥਾਂ ਦੇ ਵਿੱਚ ਜਾਣ ਕਰਕੇ ਉਹਦੀ ਵਰਤੋਂ ਨਹੀਂ ਹੋ ਸਕੀ ਸਹੀ ਇਹ ਜੋ ਹੁਣ ਕਾਰਜ ਕੀਤੇ ਸਨ ਇਹ ਔਖੇ ਬੜੇ ਸਨ ਤਸੁਰਦਾ ਇਹਨਾਂ ਮਨਪ੍ਰੀਤ ਸਿੰਘ ਨੇ ਆਖਿਆ ਕੋਈ ਨਹੀਂ ਸਤਿਗੁਰੂ ਆਪੇ ਇੱਕ ਆਸਵਾਰੂਗਾ ਇਹਨਾਂ ਨੇ ਸਾਡੀ ਆਵਾਜ਼ ਇਹਨਾਂ ਤੱਕ ਪਹੁੰਚਾਈ ਇਹਨਾਂ ਨੇ ਆਣ ਕੇ ਸਾਡੀ ਜੋ ਮਦਦ ਕੀਤੀ ਆ ਲੱਖ ਲੱਖ ਰੁਪਈਆ ਐਸ ਵੇਖ ਤੇ ਸਾਨੂੰ ਮਦਦ ਹੀ ਦਿੱਤੀ ਆ ਹੋਰ ਵੀਰ ਭਰਾ ਆਏ ਉਹਨਾਂ ਨੇ 10-10 ਹਜ਼ਾਰ ਦੀ ਸਾਨੂੰ ਮਦਦ ਦਿੱਤੀ ਆ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਮਾਰ ਕਰਦੇ ਹਾਂ ਸਤਿਗੁਰੂ ਜੀ ਇਹਨਾਂ ਚੜ੍ਹਦੀ ਬਸ਼ਕਾਨ ਗਰੀਬਨਵਾ ਸੱਚੇ ਪਾਤਸ਼ਾਹ ਇਹਨਾਂ ਨੂੰ ਹੋਰ ਬਲ ਤੇ ਬੁੱਧੀ ਬਖਣਾ ਗਰੀਬਨਵਾ ਸੱਚੇ ਪਾਸ਼ਾ ਕਿਰਪਾ ਕਾ ਨੀ ਚੜਦੀਆਂ ਕਲਾ ਬਸ਼ਕਾਨੇ ਸੋਈ ਪਰ ਮਿਲ ਜਣਾ ਮੈਂ ਆਗਨਾਮ ਚਿੱਤਾਂ ਨਾਨਕ ਨਾਮ ਚੜਦੀ ਤੇਰੇ ਪਾਣੇ ਸਰਬਤ ਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਬਹੁਤ ਭਾਗਾਂ ਵਾਲੇ ਆ ਸਾਨੂੰ ਡਾਕਟਰ ਐਸ.ਪੀ. ਹੋਰਾਏ ਜੋ ਸਰਵਦਾ ਪੜਾ ਦੇ ਚੇਅਰਮੈਨ ਹਨ ਸੀਓ ਹਨ ਉਹਨਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ ਕਿ ਹੜਪੀਰਤਾ ਨੂੰ ਜਿਹੜੇ ਕੇਸ ਆ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਲਾਕੇ ਦੇ ਜਿੱਥੇ ਸਾਰਾ ਨੁਕਸਾਨ ਹੋਇਆ ਹੈ ਜਿਵੇਂ ਬਾਰਡਰ ਏਰੀਆ ਤੇ ਅੱਜ ਅਸੀਂ ਚਮਿਆਰੀ ਫਿੰਡ ਦੇ ਵਿੱਚ ਆਏ ਹਾਂ ਉਹਨਾਂ ਨੇ ਕਿਹਾ ਕਿ ਇੱਥੇ ਜਾ ਕੇ ਤੁਸੀਂ ਉਹਨਾਂ ਦੇ ਬਾਅਦ ਕਈ ਬੱਚਿਆਂ ਜਿਹਨਾਂ ਦੇ ਘਰ ਉੜ ਗਏ ਹਨ ਜਾਂ ਹੋਰ ਨੁਕਸਾਨ ਹੋਇਆ ਹੈ ਨਾ ਉਹਨਾਂ ਨੇ ਬੇਟੀਆਂ ਦਾ ਵਿਆਹ ਰੱਖਿਆ ਹੋਇਆ ਸੀ ਉਹ ਸਾਰਾ ਸਮਾਨ ਬਿਲਕੁਲ ਖਤਮ ਹੋ ਗਿਆ ਹੈ ਵੀ ਉਹਨਾਂ ਦੀ ਸੇਵਾ ਲਈ ਸਾਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਜੇ ਤੁਸੀਂ ਸੇਵਾ ਕਰਨੀ ਮੰਗਦੇ ਆ ਤੇ ਉੱਥੇ ਜਾਓ ਤੇ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਹਾਂ ਜੋ ਇਸ ਇਲਾਕੇ ਦੇ ਸਰਵਉਦ ਦੇ ਭਲੇ ਦੇ ਜੋ ਮੈਂਬਰ ਹਨ ਉਹਨਾਂ ਨੇ ਸਾਨੂੰ ਬਿਲਕੁਲ ਸਹੀ ਪਰਿਵਾਰ ਚੂਜ਼ ਕਰਕੇ ਦਿੱਤੇ ਹਨ ਉਹਨਾਂ ਨੂੰ ਅਸੀਂ ਜਿੰਨੀ ਵੀ ਕੋਸ਼ਿਸ਼ ਕੀਤੀ ਹੈ 1 ਲੱਖ ਰੁਪਇਆ ਅਸੀਂ ਬੇਟੀ ਨੂੰ ਤੇ 5 ਲੱਖ ਰੁਪਏ ਟੋਟਲ ਅਸੀਂ ਦੇ ਉਹਨਾਂ ਦੀ ਸੇਵਾ ਕੀਤੀ ਹੈ ਸਰਵਦੇ ਭਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਦਾ ਨਾ ਕੋਈ ਵੀ ਕੋਈ ਨੁਕਸਾਨ ਹੁੰਦਾ ਹੈ ਰੱਬ ਕਿਸੇ ਨੂੰ ਪਾਵੇ ਨਾ ਪਰ ਜੇ ਪਾਵੇ ਤਾਂ ਫਿਰ ਉਹ ਸਾਰਿਆਂ ਨੂੰ ਇੱਕ ਸਮਤਾ ਦੇਵੇ ਕਿ ਆਪਾਂ ਉਹਨਾਂ ਦੀ ਨਾਲ ਮਿਲ ਕੇ ਸੇਵਾ ਕਰੀਏ ਉਸ ਦੇ ਦੁੱਖ ਦੀ ਘੜੀ ਚੋਣਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ ਜਿਹੜਾ ਕਿ ਅਸੀਂ ਡਾਕਟਰ ਐਸ.ਪੀ. ਉਭਰਾਏ ਤੋਂ ਸਿੱਖਿਆ ਹੈ ਉਹਨੇ ਸਾਨੂੰ 15 ਸਾਲ ਤੋਂ ਸਿੱਖਿਆ ਦਿੱਤੀ ਆ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਇੱਥੇ ਦੇ ਲੋਕਲ ਮੈਂਬਰਾਂ ਦਾ ਲੋਕਲ ਚ ਮਿਆਰੀ ਦੇ ਸਰਪੰਚ ਸਾਹਿਬ ਸਾਰੀ ਪੰਚਾਇਤ ਦਾ ਹੋਰ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬਹੁਤ ਜਜ਼ਬਾਣ ਵੀ ਦਿੱਤਾ ਹੈ ਤੇ ਬਹੁਤ ਬਲ ਚੜ੍ਹ ਕੇ ਜਿਹੜੇ ਬੱਚੇ ਇਕੱਠੇ ਕੀਤੇ ਹਨ ਬਿਲਕੁਲ ਜ਼ਰੂਰਤਮੰਦ ਬੱਚਿਆਂ ਨੂੰ ਉਹਨਾਂ ਨੇ ਇਹ ਸੇਵਾ ਮੇਰੇ ਉਹਨਾਂ ਨੇ ਸੇਵਾ ਕਰਨ ਦਾ ਸਾਨੂੰ ਮੌਕਾ ਦਿੱਤਾ ਹੈ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ ਅੱਜ ਇੱਥੇ ਚੇਮੈਰੀ ਪਿੰਡ ਵਿਖੇ ਜਿਹੜਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸਾਡੇ ਕੈਲੀਫੋਰਨੀਆ ਚੈਪਟਰ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਉਹ ਇੱਥੇ ਮੌਜੂਦ ਨੇ ਉਹ ਆਏ ਨੇ ਚੇਚੇ ਤੌਰ ਤੇ ਹਿਸ਼ਾਰਪੁਰ ਤੋਂ ਜਿਹੜਾ ਅਬਰਾਇ ਸਾਬ ਦੇ ਨਿਰਦੇਸ਼ਾਂ ਮੁਤਾਬਕ ਜਿਵੇਂ ਪਿਛਲੇ ਸਮੇਂ 'ਚ ਆਪਾਂ ਕਿਹਾ ਕਿ ਕਿੰਨੇ ਆ ਕਿ ਜਿਹੜੇ ਹੜਪੀੜਤ ਇਲਾਕਿਆਂ ਦੀ ਸੇਵਾ ਵਾਸਤੇ ਜਿਹੜੇ ਕਾਰਜ ਰੰਭੇ ਗਏ ਸੀ ਉਹਦੇ ਵਿੱਚ ਇੱਕ ਵੱਡੀ ਮੁਸ਼ਕਲ ਆ ਰਹੀ ਸੀ ਕਿ ਜਿੰਨਾ ਪਰਿਵਾਰਾਂ ਨੇ ਆਪਣੀਆਂ ਬੱਚੀਆਂ ਦੇ ਕਾਰਜ ਕੋਈ ਦਿਨ ਮਿਥਲੇ ਨੇ ਕਿ ਵਿਆਹ ਕਰਨੇ ਨੇ ਉਹਦੇ ਵਿੱਚ ਦਿੱਕਤ ਆ ਰਹੀ ਸੀ ਕਿ ਉਹ ਸਾਰਾ ਕੁਝ ਉਜੜ ਗਿਆ ਸੀਗਾ ਲੁੱਟ-ਪੁੱਟ ਹੋ ਗਈ ਸੀ ਕਿਹ ਲੋਕੇ ਹੱਟ ਦੇ ਪਾਣੀ ਨੇ ਇੰਨੀ ਬਰਬਾਦੀ ਕਰਤੀ ਤੇ ਆਪਣੇ ਪਿਆਰਾ ਸਿਰ ਹੋਣ ਤੇ ਹੀ ਸਾਰਾ ਜੋਰ ਲੱਗ ਰਿਹਾ ਸੀਗਾ ਤੇ ਇਹ ਇਹ ਗਲੇ ਨਾ ਹੋ ਜੇ ਕੰਮ ਇਹਦੇ ਚ ਰਿਕਵਰਟ ਨਾ ਪਵੇ ਇਹਨਾਂ ਕਾਰਜਾਂ ਦੇ ਵਿੱਚ ਇਸ ਕੰਮ ਵਾਸਤੇ ਇਹਨਾਂ ਨੇ ਧਾਮੀ ਸਾਹਿਬ ਨੇ ਜੀਚੇ ਤੌਰ ਤੇ ਆਏ ਨੇ 1 ਲੱਖ ਰੁਪਇਆ ਹਰੇਕ ਬੱਚੀ ਦੇ ਪਰਿਵਾਰ ਨੂੰ ਦਿੱਤਾ ਮਾਇਕ ਮਦਦ ਦਿੱਤੀ ਆ ਕਿ ਉਹਨਾਂ ਸਹੀ ਢੰਗ ਨਾਲ ਜਿਹੜਾ ਨੇ ਪਰਚੜ ਜਾਣਕਾਰ ਸਾਰੇ ਇੱਚੇ ਇੱਚੇ ਤੌਰ ਤੇ ਆਏ ਨੇ ਉਹ ਪੰਜ ਬੱਚੀਆਂ ਦੇ ਪਰਿਵਾਰਾਂ ਨੂੰ 5 ਲੱਖ ਰੁਪਇਆ ਅੱਜ ਇਹਨਾਂ ਨੇ ਵੰਡਿਆ ਅਸੀਂ ਬਹੁਤ ਧੰਨਵਾਦੀਆਂ ਇਲਾਕੇ ਵੱਲੋਂ ਇਹਨਾਂ ਦੇ ਟਰਸਟ ਵੱਲੋਂ ਵੀ ਤੇ ਨਾਲ ਹੀ ਸਾਡੇ ਇੱਥੇ ਸਾਥੀ ਹਰ ਸਿਮਰਨ ਸਿੰਘ ਜੀ ਆਏ ਨੇ ਜਿਨ੍ਹਾਂ ਦੇ ਪਰਿਵਾਰ ਵੱਡੀਆਂ ਸਰਕਾਰੀ ਅਹੁਦਿਆਂ ਦੇ ਉੱਤੇ ਬਰਾਜਮਾਨ ਨੇ ਸੇਵਾ ਕਰ ਰਹੇ ਨੇ ਉਹਨਾਂ ਵੱਲੋਂ ਆਪਣੇ ਦਸਵੰਦ ਕੱਢ ਕੇ ਜਿਹੜਾ ਭੇਜਿਆ ਗਿਆ ਸੀਗਾ ਉਹ ਹਰ ਸਿਮਰਨ ਸਿੰਘ ਹੋਰੀ ਆਏ ਨੇ ਉਹਨਾਂ ਨੇ ਇਹਨਾਂ ਬੱਚੀਆਂ ਦੇ ਪਰਿਵਾਰਾਂ ਨੂੰ 10-10 ਹਜ਼ਾਰ ਰ ਵਕਰਿਤੌਰ ਤੇ ਜਿਹੜਾ ਪੇਟ ਕੀਤਾ ਇੱਥੇ ਅੱਜ ਤੇ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਵਾ ਤਾਮੀ ਸਾਹਿਬ ਆਏ ਨੇ ਉਹਨਾਂ ਦੇ ਨਾਲ ਸ੍ਰੀ ਬਲਦੇਵ ਠਾਕੁਰ ਜੀ ਆਏ ਨੇ ਸਾਡੇ ਇੱਥੋਂ ਬਹੁਤ ਸਤਿਕਾਰਯੋਗ ਰਾਸ਼ਟਰ ਅਬਰੀਕ ਸਿੰਘ ਜੀ ਮੌਜੂਦ ਨੇ ਸਰਪੰਚ ਸਾਹਿਬ ਮੌਜੂਦ ਨੇ ਹੋਰ ਸਖਸ਼ੀਤਾ ਇਥੇ ਇਲਾਕੇ ਦੀਆਂ ਮੌਜੂਦ ਨੇ ਸੋ ਅੱਜ ਇਸ ਗੁਰਦੁਆਰੇ ਦੇ ਵਿੱਚ ਇਸ ਕਾਰਜ ਵਾਸਤੇ ਅਸੀਂ ਇਕੱਤਰ ਹੋਏ ਆਂ ਸੋ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਇਹਨਾਂ ਦੀ ਨਵੀਂ ਜ਼ਿੰਦਗੀ ਵਾਸਤੇ ਸਾਰਿਆਂ ਵੱਲੋਂ ਇਹਨਾਂ ਨੂੰ ਅਸ਼ੀਰਵਾਦ ਦਾ ਸ਼ੁਭ ਸ਼ਾਮ ਆਵਾ